ਰਾਜਸਥਾਨ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ, ਜੋ ਪੰਜਾਬੀ ਸਿੱਖ ਭਾਈਚਾਰੇ ਲਈ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਅੱਜ ਗੱਲ ਕਰਦੇ ਹਾਂ ਉਸ ਸਿੱਖ ਵਿਦਿਆਰਥਣ ਦੀ ਜਿਸ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ। ਪਰ ਰੋਕਿਆ ਕਿਉਂ ਗਿਆ? ਕਿਉਂਕਿ ਉਹ ਇੱਕ ਸਿੱਖ ਸੀ, ਕਕਾਰਾਂ ਦੀ ਧਾਰਨੀ ਸੀ, ਸਿੱਖ ਧਰਮ ਨੂੰ ਮੰਨਦੀ ਸੀ ਤੇ ਇਸ ਦਾ SGPC ਨੇ ਵੀ ਡਟ ਕੇ ਵਿਰੋਧ ਕੀਤਾ ਹੈ ਤੇ ਇਸ ਨੂੰ ਧਾਰਮਿਕ ਆਜ਼ਾਦੀ ਉੱਤੇ ਇੱਕ ਚਿੰਤਾ ਦੱਸਿਆ ਹੈ। ਦੇਖੋ, ਸਿੱਖ ਵਿਦਿਆਰਥਣ ਨੇ ਪਹਿਲਾਂ ਆਪਣਾ ਦਰਜ ਕਰਵਾਇਆ ਹੋਇਆ ਸੀ ਕਿ ਸਿੱਖ ਵਿਦਿਆਰਥਣ ਦਸਤਾਰ ਪਾ ਕੇ, ਕਕਾਰ ਪਾ ਕੇ ਪੇਪਰ ਦੇਣ ਆਏ ਸੀ, ਪਰ ਪ੍ਰਸ਼ਾਸਨ ਨੇ ਉਸ ਨੂੰ ਇਜਾਜ਼ਤ ਨਹੀਂ ਦਿੱਤੀ। ਪਰ ਉਸ ਨੇ ਹੌਸਲਾ ਬਣਾਈ ਰੱਖਿਆ, ਆਪਣੀ ਪਹਿਚਾਣ ਬਣਾਈ ਰੱਖੀ, ਸਬਰ ਦੇ ਨਾਲ ਸਿੱਖ ਧਰਮ ਤੇ ਡਟ ਕੇ ਰਹੀ ਕਿ ਮੈਂ ਪੇਪਰ ਪਾਉਂਗੀ ਤਾਂ ਸਿੱਖ ਪੂਰੇ ਬਾਣੇ 'ਚ ਪਾਉਂਗੀ, ਨਹੀਂ ਤਾਂ ਨਹੀਂ ਪਾਉਂਗੀ। ਤੇ ਤੁਸੀਂ ਇਸ ਨੂੰ ਕਿੱਦਾਂ ਮੰਨਦੇ ਹੋ? ਤੁਹਾਡੇ ਵਿਚਾਰ ਕੀ ਨੇ ਇਸ ਬਾਰੇ? ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਪਰ ਮੈਨੂੰ ਲੱਗਦਾ ਕਿ ਇਹ ਧਰਮ ਦੀ ਆਜ਼ਾਦੀ ਦੇ ਉੱਤੇ ਇੱਕ ਸਵਾਲ ਹੈ। ਤੁਹਾਡੀ ਰਾਏ ਕੀ ਹੈ? ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।